ਤਾਂ ਪਿਆਰੇ ਬੱਚਿਓ, ਅਗਲਾ ਸਵਾਲ ਆ ਗਿਆ, ਸਵਾਲ ਨੰਬਰ 46। ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਜੇਕਰ 9432 ਤਕਸੀਮ 1.25 ਇਕੁਅਲ ਟੂ 7545.6 ਹੈ, ਤਾਂ ਕਹਿੰਦਾ 9.432, 9.432 ਤਕਸੀਮ 12.5, 12.5, ਠੀਕ ਹੈ, ਤਾਂ ਇਹਦਾ ਉੱਤਰ ਕਿੰਨਾ ਹੋਊਗਾ? ਬੇਟਾ, ਇਹਦਾ ਉੱਤਰ ਆ ਜਿਹੜਾ ਇਹਨਾਂ ਨੰਬਰਾਂ ਦੇ ਵਿੱਚ ਹੀ ਹੋਣਾ, ਕਿਉਂਕਿ ਤੀਜੀ ਰਕਮ ਉੱਤਰੋਂ ਸਿਰਫ ਅਸੀਂ ਡੈਸੀਮਲ ਦੇਖਣਾ ਵੀ ਡੈਸੀਮਲ ਕਿੱਥੇ ਲੱਗਣਾ, ਠੀਕ ਹੈ। ਇਹਦੇ ਉੱਤਰ ਦੇ ਅੰਕ ਤਾਂ ਬੇਟਾ ਇਹੀ ਹੋਣਗੇ, 75, 45, 6। ਹੁਣ ਬੇਟਾ ਆਪਾਂ ਡੈਸੀਮਲ ਦੇਖਣਾ ਹੈ। ਇਹਦੇ ਵਿੱਚ ਬੇਟਾ ਆਪਾਂ ਕਾਮਨ ਸੈਂਸ ਵਰਤਾਂਗੇ ਵੀ ਇੱਧਰ 9 ਆ, ਹੈ ਨਾ, ਡੈਸੀਮਲ ਦੇ ਸੱਜੇ ਪਾਸੇ ਤਾਂ ਜ਼ਿਆਦਾ ਵੈਲਿਊ ਨਹੀਂ ਹੁੰਦੀ, ਤੇ ਇੱਧਰ 12 ਆ, 9 ਤਕਸੀਮ 12 ਆ, ਤੇ ਬੇਟਾ ਸੰਖਿਆ ਇੱਕ ਤੋਂ ਵੱਡੀ ਤਾਂ ਹੋ ਹੀ ਨਹੀਂ ਨਾ ਸਕਦੀ। ਗੱਲ ਸਮਝ ਲੱਗ ਗਈ? ਆਪਾਂ ਉਹ ਕਨਸੈਪਟ ਹੀ ਕਲੀਅਰ ਲੈਂਦਾ ਪਿਆ, ਉਹਨੇ ਥੋੜ੍ਹਾ ਜਿਹਾ ਘੁਮਾ ਦਿੱਤਾ ਇਹਨੂੰ ਸਵਾਲ ਨੂੰ। ਆਪਾਂ ਕਾਮਨ ਸੈਂਸ ਵਰਤਾਂਗੇ। 9 ਤਕਸੀਮ 12 ਸੰਖਿਆ, ਇਹਦਾ ਉੱਤਰ ਇੱਕ ਤੋਂ ਵੱਧ ਨਹੀਂ ਹੋ ਸਕਦਾ। ਇਹਦੀਆਂ ਜਿਹੜੀਆਂ ਆਲਟਰਨੇਟਿਵ ਆਪਸ਼ਨਾਂ ਦਿੰਦਾ ਪਿਆ ਬੇਟਾ, ਉਹ ਦਿੰਦਾ ਪਿਆ 7 ਦਸ਼ਮਲਵ, ਇਹ ਤਾਂ ਹੋ ਹੀ ਨਹੀਂ ਸਕਦਾ। ਆਹ ਬੇਟਾ ਆਹੀ ਪੋਸੀਬਿਲਿਟੀ ਆ, ਦਸ਼ਮਲਵ 7, ਇੱਕ ਤੋਂ ਛੋਟੀ ਆ ਗਈ ਨਾ ਇਹ ਸੰਖਿਆ, ਠੀਕ ਹੈ, ਸਾਨੂੰ ਕੈਲਕੂਲੇਟ ਕਰਨ ਦੀ ਵੀ ਲੋੜ ਨਹੀਂ। ਇਹ ਆ ਗਈ 0.75456, ਠੀਕ ਹੈ ਬੇਟਾ। ਤਾਂ ਆਹ ਤਾਂ 75 ਵੀ ਨਹੀਂ ਹੋ ਸਕਦਾ, ਕਿਉਂਕਿ 9 ਨੂੰ 12 ਤੇ ਭਾਗ ਕਰਦੇ ਪਏ ਆ, 754 ਵੀ ਨਹੀਂ ਹੋ ਸਕਦਾ। ਸਿਰਫ B1 ਹੀ ਸਾਡੀ ਰਾਈਟ ਆਪਸ਼ਨ ਬਣਦੀ ਪਈ ਆ। B1 ਨੂੰ ਅਸੀਂ as a right answer tick ਕਰ ਦਵਾਂਗੇ। ਹਾਂ ਬੇਟਾ, ਤਾਂ ਅੱਗੇ।